ਨੀਤੀ ਸਾਤਪੰਜੂ ਸਾਨੂੰ ਇੱਕ ਐਂਟੀਮੇਸ਼ਨ ਮਿਲੀ ਕਿ ਪ੍ਰੇਮ ਰਾਣੀ ਜੀ ਜੋ ਕਿ ਓਰੀ ਚੌਂਕ ਬਟਾਲਾ ਦੇ ਰਹਿਣ ਵਾਲੇ ਆ ਆਪਣੇ ਘਰ ਦੇ ਬਾਹਰ ਬੈਠੇ ਸੀ ਤੇ ਵਕਤ ਕਰੀਬ ਸ਼ਾਮ 6:30 ਦਾ ਹੋਏਗਾ ਕਿ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਇਅਰਿੰਗਸ ਸਨੇਚ ਕਰ ਲਏ ਗਏ ਐਂਡ ਸਨੇਚਿੰਗ ਦੌਰਾਨ ਉਹਨਾਂ ਦੇ ਕੰਨਾਂ ਤੇ ਐਂਡ ਸਿਰ 'ਤੇ ਸੱਟ ਲੱਗੀ ਜਿਸ ਦੌਰਾਨ ਉਹਨਾਂ ਨੂੰ ਹਸਪਟਲਾਈਜ਼ ਕਰਾਇਆ ਗਿਆ ਇਸ ਤੇ ਐਫ ਆਈ ਆਰ ਦਰਜ ਕਰਕੇ ਥਾਣੇ ਵੱਲੋਂ ਜਿਹੜਾ ਹੈਗਾ ਵਕਫ ਵਕਤ ਟੀਮਾਂ ਕੌਸਟਿਟਿਊਟ ਕੀਤੀਆਂ ਗਈਆਂ ਕਿਉਂਕਿ ਕੇਸ ਬਹੁਤ ਸੈਂਸੇਸ਼ਨਲ ਮੈਟਰ ਦਾ ਸੀਗਾ ਕਿ ਕੀਤੀ ਨਾ ਹੀ ਸਨੈਚਿੰਗ ਹੋਈ ਹੈ ਜਿਹੜੇ ਵਿਕਟਿਮ ਸੀਗੇ ਉਹਨਾਂ ਨੂੰ ਸੱਟਾਂ ਵੀ ਕਾਫੀ ਗਹਿਰੀਆਂ ਪਹੁੰਚੀਆਂ ਸੀ ਜਿਹਦੇ ਕਰਕੇ ਟੀਮਸ ਕਨਸਟੀਟਿਊਟ ਕਰਕੇ ਇੱਕ ਸੀਸੀਟੀਵੀ ਤੇ ਇੱਕ ਮਾਨਹੰਟ ਲਾਂਚ ਕੀਤਾ ਗਿਆ ਤਾਂਕੀ ਜਲਦ ਜਲਦ ਜਿਹੜਾ ਹੈਗਾ ਹੈ ਦੋਸ਼ੀਆਂ ਨੂੰ ਫੜਿਆ ਜਾ ਸਕੇ ਐਂਡ ਇਸ ਚੀਜ਼ ਨੂੰ ਜਿਹੜਾ ਟ੍ਰੇਸ ਕੀਤਾ ਜਾ ਸਕੇ ਤਫਤੀਸ਼ ਦੌਰਾਨ ਜਿਹੜਾ ਹੈਗਾ ਆਪਾਂ ਸਾਡੀ ਟੀਮਾਂ ਨੇ ਮੁਸਤਫਾ ਦੇ ਨਾਲ ਕੰਮ ਕਰਦਿਆਂ ਹੋਇਆ ਤਿੰਨ ਦੋਸ਼ੀਆਂ ਨੂੰ ਟ੍ਰੇਸ ਕੀਤਾ ਜਿਨ੍ਹਾਂ ਦੇ ਨਾਮ ਹੈਗੇ ਰਫੀ son of ਮੜਬਨਾਥ ਵਾਸੀ रामदेव ਕਲੋਨੀ ਮੁਰਾਦਪੁਰ ਚੁਗਿਆ ਥਾਣਾ ਤਰਨਤਾਰਨ ਜ਼ਿਲ੍ਹਾ ਤਰਨਤਾਰਨ ਦੂਸਰਾ ਹੈਗਾ ਲਖਨ ਉਹ ਵੀ ਸੇਮ ਇਲਾਕੇ ਦਾ ਰਹਿਣ ਵਾਲਾ ਹੈਗਾ ਮੁਰਾਦਪੁਰ ਸਿਟੀ ਤਰਨਤਾਰਨ ਐਂਡ ਤੀਸਰਾ ਉਹ ਸੁਨਿਆਰਾ ਹੈਗਾ ਕਿ ਜਿਹੜੀਆਂ ਵੀ ਹਵਾਲਾ ਵਾਲੀਆਂ ਵੇਚਦੇ ਸੀਗੇ ਉਹ ਸੁਨਿਆਰੀ ਨੂੰ ਜਾ ਕੇ ਵੇਚਦੇ ਸੀਗੇ ਕੋਕਰਨ ਉਪਰੰਤ ਇਹ ਸਿਰਫ ਉਹੀ ਇੱਕ ਬੋਬੀ ਸੁਨਿਆਰਾ ਸੀਗਾ ਜਿਹਦੀ ਮੇਨ ਮਾਰਕੀਟ 'ਚ ਸ਼ਾਪ ਹੈਗੀ ਹੈ ਐਂਡ ਉਸ ਨੂੰ ਇਹ 7000 ਚ ਜਿਹੜੇ ਵੀ ਕੋਈ ਵਾਲੀਆਂ ਕਿਸ ਕਿੰਨੇ ਵੀ ਗ੍ਰਾਮ ਦੀਆਂ ਹੋਣ ਟਾਪਰਸ ਹੋਣ ਕੁਝ ਵੀ ਹੋਵੇ ਜਿਹੜਾ ਇਹਨਾਂ ਨੇ ਕੋਸ਼ ਉਹਦਾ ਸਮਾਨ ਹੈਗਾ ਉਹਨੂੰ ਇੱਕ ਸੱਤ ਹਜ਼ਾਰ ਰੇਟ ਫਿਕਸ ਕੀਤਾ ਹੋਇਆ ਸੀ ਜਿੱਦੇ ਚ ਜਾ ਕੇ ਇਹਨੂੰ ਉਹ ਕਰਦੇ ਸੀ ਹੁਣ ਇਹਦੇ ਵਿੱਚ ਜਿਹੜਾ ਲਖਨ ਹੈਗਾ ਦੋਸ਼ੀ ਉਹਦੇ ਉੱਪਰ ਆਲਰੇਡੀ ਦੋ ਐਫਆਈਆਰ ਲਾਂਚਡ ਹੈਗੀਆਂ 스내ਚਿੰਗ ਦੀਆਂ ਇਸ ਤੋਂ ਇਲਾਵਾ ਜਿਹੜਾ ਰਫੀ ਹੈਗਾ ਰਫੀ ਤੇ ਇਹ ਪਹਿਲੀ ਐਫਆਈਆਰ ਹੈ ਦੂਜਾ ਜਿਹੜਾ ਸੁਨਿਆਰਾ ਹੈਗਾ ਉਹਦੇ ਤੇ ਵੀ ਪਹਿਲੀ ਐਫਆਈਆਰ ਹੈ ਹੁਣ ਇਹਨਾਂ ਦਾ ਫੜੇ ਨਾ ਜਾਣਦਾ ਕੀ ਹੈਗਾ ਮੇਨ ਕੀ ਇਹ ਬਹੁਤ ਸੇਫ ਪਲੇ ਕਰਦੇ ਹੈ ਰਫੀ ਉੱਥੇ ਉਹਨਾਂ ਦੇ ਘਰ ਪੀਰਾਂ ਦੀ ਜਗ੍ਹਾ ਹੈਗੀ ਐ ਉੱਥੇ ਫਾਂਡੇ ਵਗੈਰਾ ਕਰਦਾ ਐ ਐਜ਼ ਅ ਬਾਬਾ ਫਿਗਰ ਹੈਗਾ ਉੱਥੇ ਇਹ ਆਪਣੀ ਏਰੀਆ ਚ ਨਾ ਸਨੇਚਿੰਗ ਕਰਕੇ ਇਹ ਬਾਹਰਲੇ ਏਰੀਆ ਜਿੱਦਾਂ ਕਿ ਤਰਨਤਾਰਨ ਹੋ ਗਿਆ ਅਮਰੀਕਾ ਸਿਟੀ ਹੋ ਗਿਆ ਅਮਰੀਕਾ ਰੂਰਲ ਹੋ ਗਿਆ ਉਧਰ ਦੇ ਏਰੀਆ ਚ 스내ਚਿੰਗਸ ਨੂੰ ਅੰਜਾਮ ਦਿੰਦੇ ਆ ਔਰ ਮੋਸਟਲੀ ਜਿਹੜਾ ਹੈਗਾ 올ਡ ਏਜ ਜਿਹੜੀ ਹੈਗੀ ਐਲਡਰਲੀ ਵਿਮਨ ਇਹਨਾਂ ਨੂੰ ਟਾਰਗੇਟ ਕਰਦੇ ਆ ਉਹਨਾਂ ਦੇ ਸੋਨਾ ਖੋਹ ਕਰਦੇ ਆ ਐਂਡ ਉਸ ਤੋਂ ਬਾਅਦ ਜਾ ਕੇ ਇਹ ਸੁਨਿਆਰੇ ਨੂੰ ਵੇਚ ਦਿੰਦੇ ਆ ਜਿਹੜੇ ਸੁਨਿਆਰੇ ਹੈਗੇ ਇਹਦੀ ਸ਼ਾਪ ਜਿਹੜੀ ਹੈਗੀ ਪ੍ਰੋਪਰ ਚਾਂਦੀ ਦੀ ਹੈਗੀ ਚਾਂਦੀ ਦੇ ਆਈਟਮਸ ਨੇ ਮੋਸਟਲੀ ਰੱਖੀ ਹੋਏ ਆ ਪਰ ਇਹਨੇ ਫਿਰ ਇਹ ਕੰਮ ਕਰਨਾ ਕੀ ਸ਼ੁਰੂ ਕੀਤਾ ਕਿ ਜਿਹੜਾ ਵੀ ਲੁੱਟ ਕੋ ਦਾ ਸਮਾਨ ਇਹਦੇ ਕੋਲ ਆਉਂਦਾ ਸੀ ਇਹ ਉਹਨਾਂ ਨੂੰ 7000 ਦੇ ਦਿੰਦਾ ਸੀ ਕਿਉਂਕਿ ਉਹ ਨਸ਼ੇ ਦੀ ਲੱਤ ਤੇ ਆਦੀ ਸੀ ਤੇ ਉਹਨਾਂ ਨੂੰ ਉਹ ਵੀ ਕਾਫੀ ਲੱਗਦਾ ਸੀਗਾ ਐਂਡ ਆਫਟਰ ਥੈਟ ਇਹ ਕੀ ਕਰਦਾ ਸੀਗਾ ਕਿ ਉਹਨਾਂ ਨੂੰ ਪਿੱਕ ਲਾ ਕੇ ਸੋਨੇ ਨੂੰ ਐਂਡ ਜਿਹੜਾ ਵੀ ਕੋਈ ਆਰਡਰ ਲੈ ਕੇ ਉਸ ਅਕੋਰਡਿੰਗ ਨਵੀਂ ਸ਼ੇਪ ਦੀਆਂ ਦੀਆਂ ਵਾਗੀਆਂ ਜਾਂ ਕੋਕੇ ਤਿਆਰ ਕਰ ਦਿੰਦਾ ਸੀਗਾ ਇਹ ਉਹ ਸਮਾਨ ਹੈਗਾ ਜਿਹੜਾ ਆਪਾਂ ਉਹਨਾਂ ਕੋਲੋਂ ਜਿਹੜਾ ਹੈਗਾ ਰਿਕਵਰ ਕੀਤਾ ਇਹ ਇਲੈਕਟ੍ਰੋਨਿਕ ਅੰਡਾ ਜਿਹੜਾ ਉਹ ਯੂਜ਼ ਕਰਦਾ ਸੀਗਾ ਇਸ ਤੋਂ ਇਲਾਵਾ ਜਿਹੜਾ ਵਾਰਦਾਤ ਸਮੇ ਵਰਤੀ ਗਈ ਬਾਈਕ ਹੈਗੀ ਹੈ ਪਲਸਰ ਬਾਈਕ ਜੋ ਬਿਨਾ ਨੰਬਰ ਹੀ ਹੈ ਜਿਨ੍ਹਾਂ ਤੋਂ ਮਤਲਬ ਕਿ ਇਹ ਪਰਨੇ ਬਣ ਕੇ ਆਏ ਸੀਗੇ ਇੱਕ ਤੇ ਪਹਿਚਾਨ ਇਹਨਾਂ ਦੇ ਫੇਸ ਦੀ ਉਹ ਕਰਨੀ ਬਹੁਤ ਔਖੀ ਸੀ ਬਿਕਾਜ਼ ਲੋਕਲ ਨਹੀਂ ਸੀ ਦੂਸਰਾ ਬਾਈਕ ਦਾ ਕੋਈ ਨੰਬਰ ਪਲੇਟ ਨਹੀਂ ਤੇ ਬਹੁਤ ਮੁਸ਼ਕਿਲੀ ਨਾਲ ਕੰਮ ਕਰਦੇ ਹੋਏ ਸਾਡੀ ਟੀਮਾਂ ਉੱਥੋਂ ਤੱਕ ਪਹੁੰਚੀਆਂ ਤਰਨ ਤਰਨ ਤੋਂ ਇਹਨਾਂ ਨੂੰ ਟਰੇਸ ਕੀਤਾ ਤੇ ਕਾਬੂ ਕੀਤਾ ਤੇ ਰਿਕਵਰੀ ਇਫੈਕਟ ਕੀਤੀ ਸੋ ਦੱਸੇ ਸਪੈਸ਼ਲ ਗੱਲ ਇਹ ਹੈ ਕਿ ਹਜ਼ਾਰ ਕਿਲੇ ਕਿਲੇ ਬਣੇ ਸੀ ਜਿਹੜਾ ਇਹ ਭਾਰਤ ਦਾ ਨੇ ਹਥਿਆਰ ਦਾ ਐਸਐਚਓ ਸਾਮੇ ਨਹੀਂ ਆਇਆ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਮੰਨੀਆਂ ਉਹਦੇ 'ਚ ਇਹਨਾਂ ਨੇ 엘ਡਰਲੀ ਪੀਪਲ ਨੂੰ ਟਾਰਗੇਟ ਕੀਤਾ ਜਿਹਦੇ 'ਚ ਸਿੱਧਾ ਜਾ ਕੇ ਟਾਪਸ ਜਾਂ ਵਾਲੀਆਂ ਜਿਹੜੀਆਂ ਸਿੱਧੀਆਂ ਖੋ ਕੇ ਐਂਡ ਫਰਾਰ ਹੋ ਜਾਂਦੇ ਇਸ ਬਾਦ ਤੋਂ ਇੱਕ ਤਰੀਕੇ ਨੇ ਗਿਰੋਈ ਹੈਗਾ ਜਿਹੜਾ ਅ ਇੱਥੇ ਪਹਿਲਾਂ ਮਤਲਬ ਕਿ ਵਾਰਦਾਤ ਕਰੇਗਾ ਡਿਫਰੈਂਟ ਡਿਫਰੈਂਟ ਆਪਣੇ ਡਿਸਟ੍ਰਿਕਟ ਤੋਂ ਬਾਹਰ ਐਂਡ ਉਸ ਤੋਂ ਬਾਅਦ ਜਾ ਕੇ ਵੇਚੇਗਾ ਨਦੀ ਦੇ ਵਿੱਚ ਵੀ ਪੜੀ ਇਹਨਾਂ ਦੇ ਨਾਲ ਕੋਈ ਪਰਸ਼ੰ ਚੰਗੋਲ ਹੈਗਾ ਨਹੀਂ ਬਟਾਲੇ ਦਾ ਐਸਾ ਚਲੇ ਤਾਂ ਕੋਈ ਨਾਮ ਸਾਹਮਣੇ ਨਹੀਂ ਆਇਆ ਨਦੀ ਦੇ ਸਪਿਰਿਟ ਸਿੰਮੀਂਦਰ ਦਾ ਰਿਮਾਂਡ ਮਿਲ ਗਿਆ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਤੇ ਸੀਗੇ ਅੱਜ ਇਹਨਾਂ ਨੂੰ ਫੋੜ ਦੁਬਾਰਾ ਪੇਸ਼ ਕਰਾਇਆ ਜਾਏਗਾ ਮਗਰ